ਇੱਕ ਬਚਨ, ਅਸੀਂ ਜਮੀਤਗੜ੍ਹ ਦੀਵਾਨ ਲਾਣ ਗਏ। ਹੁਣ ਮੇਰਾ ਪਰਸਨਲ ਐਕਸਪੀਰੀਅੰਸ ਹੈ, ਨਾ ਮੈਂ ਕਿਸੇ ਤੋਂ ਸੁਣਿਆ, ਨਾ ਮੈਂ ਕਿਸੇ ਦਾ ਸੁਣਿਆ ਸੁਣਾਇਆ ਬਹੁਤਾ ਇਦਾਂ। ਲੰਗਰ ਪਾਣੀ ਛਕਦੇ ਸੀ, ਇੱਕ ਮਾਤਾ ਜੀ ਪਿੱਛੋਂ ਆ ਗਏ, ਬਜ਼ੁਰਗ ਸਨ, ਉਹਨਾਂ ਨੇ ਮੇਰੇ ਮੋਢਿਆਂ ਤੇ ਐ ਹੱਥ ਰੱਖ ਲਿਆ। ਕਹਿੰਦੇ, ਉਹ ਮੈਨੂੰ ਜਾਣਦੇ ਸੀ, ਹੰਸਾਲੀ ਸਾਹਿਬ ਦੀਵਾਨ ਸੁਣਿਆ ਸੀ ਉਹਨਾਂ ਨੇ। ਕਹਿੰਦੇ, ਬੇਟੇ, ਮੈਂ ਇੱਕ ਗੱਲ ਦੱਸਣੀ ਹੈ। ਮੈਂ ਕਿਹਾ, ਦੱਸੋ। ਕਹਿੰਦੇ, ਸੰਗਤ ਨੂੰ ਦੱਸਿਓ, ਲੋਕਾਂ ਦੀ ਸ਼ਰਧਾ, ਸੰਗਤ ਦੀ ਸ਼ਰਧਾ ਵਧੇਗੀ। ਮੈਂ ਕਿਹਾ, ਜ਼ਰੂਰ ਦੱਸਾਂਗੇ ਜੇ ਦੱਸਣ ਵਾਲਾ ਹੋਏਗਾ। ਕਈ ਵਾਰੀ ਨਹੀਂ ਕਈ ਬਚਨ, ਪਰ ਕਈ ਸੰਗਤ ਨੂੰ ਦੱਸਣੇ ਪੈਂਦੇ ਆ, ਫਿਰ ਸ਼ਰਧਾ ਵਾਲਿਆਂ ਦੀ ਸ਼ਰਧਾ ਵਧਦੀ। ਮਹਾਂਪੁਰਸ਼ ਹੰਸਾਲੀ ਸਾਹਿਬ ਵਾਲੇ ਕਹਿੰਦੀ, ਪਿਛਲੇ ਮਹੀਨੇ ਮੇਰੇ ਬੇਟੇ ਨੂੰ ਅਚਾਨਕ ਬੁਖਾਰ ਹੋ ਗਿਆ। ਬੁਖਾਰ ਪਹਿਲਾਂ ਤੇ ਪਿੰਡਾਂ ਚੋਂ ਦਵਾਈ ਲੈਂਦੇ ਰਹੇ ਡਾਕਟਰਾਂ ਕੋਲੋਂ, ਨਹੀਂ ਰਾਸ ਆਇਆ ਕੰਮ, ਫਿਰ ਕਹਿੰਦੇ ਚੰਡੀਗੜ੍ਹ ਲੈ ਗਏ ਵੱਡੇ ਹਸਪੀਟਲ 'ਚ। ਉੱਥੇ ਡਾਕਟਰਾਂ ਨੇ ਦੱਸਿਆ ਕਿ ਇਹਨੂੰ ਪੋਇਜ਼ਨਿੰਗ ਹੋ ਗਈ, ਸਾਰੇ ਸਰੀਰ ਵਿੱਚ ਇਹਦੇ ਜ਼ਹਿਰ ਫੈਲ ਚੁੱਕਿਆ, ਕਿ ਇਹਦੇ ਬਚਣ ਦੀ ਉਮੀਦ ਨਾ ਮਾਤਰ ਹੈ, ਕਿ ਤੁਸੀਂ ਦੇਰੀ ਨਾਲ ਲੈ ਕੇ ਆਏ ਹੋ, ਸਾਰੇ ਸਰੀਰ ਵਿੱਚ ਜ਼ਹਿਰ ਹੈ, ਸਰੀਰ ਨੀਲਾ। ਅੱਜ ਵੀ ਉਹ ਪਿੰਡ ਵਿੱਚ ਜਾ ਕੇ ਕੋਈ ਪਤਾ ਕਰ ਸਕਦਾ। ਘਰ ਬਹਿ ਕੇ, ਕਮਰੇ 'ਚ ਬਹਿ ਕੇ, ਇਦਾਂ ਸਟੇਜ ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਨੇ ਕਿ ਨਹੀਂ ਹੁੰਦਾ ਜੀ, ਕੁਝ ਨਹੀਂ ਜੀ ਹੁੰਦਾ। ਪਰ ਜਿਨ੍ਹਾਂ ਨਾਲ ਹੋਈਆਂ ਨੇ ਉਹ ਬੋਲਦੇ ਆ। ਉਹ ਕਹਿੰਦੇ ਡਾਕਟਰਾਂ ਨੇ ਕਹਿਤਾ ਜੀ ਉਮੀਦ ਨਹੀਂ ਹੈ। ਕਹਿੰਦੇ ਅਸੀਂ ਕੱਲਾ ਕੱਲਾ ਮੇਰਾ ਪੁੱਤਰ ਸੀ, ਸਾਰਾ ਪਰਿਵਾਰ ਹੀ ਰੋਣ ਲੱਗ ਗਿਆ ਜਦੋਂ ਇੰਨੀ ਗੱਲ ਸੁਣੀ। ਡਾਕਟਰ ਜਦੋਂ ਕਹਦੇ ਨਾ, जो बात दवा से नहीं होती वो बात दुआ से होती है। ਏਕ ਆਸ ਰੱਖੋ ਮਨ ਮਾਹੇ, ਸਗਲ ਰੋਗ
ਨਾਨਕ ਮਿਟ ਜਾਹੇ।
ਨਾਨਕ ਸਗਲ ਦੂਖ ਕਾ ਹੋਵਤ ਨਾਸ, ਨਾਨਕ ਨਾਮ ਜਪੋ ਮਹਾ ਕਿਲਬਿਖ ਕੋਟ ਦੋਖ ਰੋਗਾ, ਪ੍ਰਭ ਦ੍ਰਿਸ਼ਟ ਤੁਮਾਰੀ ਹਾਤੇ, ਹਟ ਜਾਂਦੇ ਐ ਸਭ ਰੋਗ ਕਾ ਔਖਦ ਨਾਮ।
ਗੁਣ ਤਾਸ।
ਫਿਰ ਮਹਾਰਾਜ ਕਹਿੰਦੇ, ਜਿਸ ਰਾਖੈ ਤਿਸ ਕੋਇ ਨਾ ਮਾਰੈ, ਜਿਹਨੂੰ ਉਹ ਰੱਖੇ ਉਹਨੂੰ ਕੋਈ ਮਾਰ ਹੀ ਨਹੀਂ ਸਕਦਾ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਪਰ ਜਿਹੜੇ ਲੋਕ ਰੱਬ ਤੋਂ ਹੀ ਮੁਨਕਰ ਹੋ ਗਏ, ਉਹਨਾਂ ਦਾ ਤਾਂ ਫਿਰ ਕੁਝ ਕੀਤਾ ਨਹੀਂ ਨਾ ਜਾ ਸਕਦਾ। ਕਹਿੰਦੇ ਫੇਰ ਅਸੀਂ ਅਰਦਾਸ ਕਰਨੀ ਸ਼ੁਰੂ ਕਰਤੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ, ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ। ਵੱਡੇ ਮਹਾਂਪੁਰਸ਼ ਤੇ ਸਰੀਰ ਛੱਡ ਚੁੱਕੇ ਸੀ ਉਦੋਂ ਹੰਸਾਲੀ ਸਾਹਿਬ ਵਾਲੇ। ਕਹਿੰਦੇ ਅਰਦਾਸ ਕੀਤੀ। ਸਵੇਰੇ ਫਿਰ ਮੈਂ ਆਪਣੇ ਬੇਟੇ ਨੂੰ ਮਿਲਣ ਜਾਣਾ ਸੀ, ਕਿਉਂਕਿ ਮਾਰਨਿੰਗ ਵਿੱਚ ਇੱਕ ਵਾਰੀ ਡਾਕਟਰ ਮਿਲਾਉਂਦੇ ਹੁੰਦੇ ਨੇ ਜਿਨ੍ਹਾਂ ਦਾ ਪੇਸ਼ੈਂਟ ਹੋਏ ਅੰਦਰ, ਕਿ ਜਾ ਕੇ ਮਿਲਾਓ। ਕਹਿੰਦੇ ਜਦੋਂ ਮੈਂ ਗਿਆ, ਮੈਂ ਗਈ ਅੰਦਰ, ਮੇਰੇ ਬੇਟੇ ਨੇ ਨਾ ਮੇਰੀ ਇਦਾਂ ਹੱਥ ਫੜ ਲਿਆ, ਉਂਗਲ। ਤੇ ਕਹਿੰਦੀ ਮੈਂ ਵੀ ਭੱਜ ਕੇ ਕੋਲ ਹੋ ਗਈ ਕਿ ਕਈ ਵਾਰੀ ਮਨ ਵਿੱਚ ਕੋਈ ਗੱਲ ਰਹਿ ਜਾਂਦੀ ਹੈ, ਆਖਰੀ ਕੋਈ ਇੱਛਾ ਰਹਿ ਜਾਂਦੀ ਹੈ, ਦੱਸਣੀ ਨਾ ਹੋਏ, ਹਾਲਤ ਇੰਨੀ ਗੰਭੀਰ ਸੀ। ਕਹਿੰਦੀ ਉਹਨੇ ਇਸ਼ਾਰਾ ਕੀਤਾ, ਪੈਨ ਲੈ ਕੇ ਆਓ। ਭੱਜ ਕੇ ਇੱਕ ਪੈਨ, ਇੱਕ ਕਾਗਜ਼, ਕਾਗਜ਼ ਉੱਤੇ ਕੀ ਲਿਖਦਾ ਹੈ?
ਕਹਿੰਦਾ, ਮਾਂ, ਮਾਤਾ, ਸਾਰਾ ਪਰਿਵਾਰ ਜਾਓ, ਹੰਸਾਲੀ ਸਾਹਿਬ ਜਾ ਕੇ ਸੇਵਾ ਕਰੋ। ਰਾਤ ਮਹਾਂਪੁਰਸ਼ ਆ ਕੇ ਹੰਸਾਲੀ ਵਾਲੇ ਦਰਸ਼ਨ ਦੇ ਗਏ ਐ, ਉੱਥੇ ਜਾ ਕੇ ਬੇਨਤੀ ਕਰੋ, ਮੈਨੂੰ ਕੁਝ ਨਹੀਂ ਹੁੰਦਾ। ਆਖੋ ਸਤਨਾਮ।
ਵਾਹਿਗੁਰੂ ਜੀ।
ਤੇ ਹੁਣ ਉਹ ਮਾਤਾ ਨੂੰ ਜਾ ਕੇ ਪੁੱਛ ਲਓ, ਪੁੱਤਰ ਨੂੰ ਜਾ ਕੇ ਪੁੱਛ ਲਓ। ਰਾਤ ਕਹਿੰਦਾ ਮਹਾਂਪੁਰਸ਼ ਆਏ ਆ, ਮੈਨੂੰ ਐ ਦਰਸ਼ਨ ਦੇ ਗਏ ਆ ਕਿ ਕੁਝ ਨਹੀਂ ਹੁੰਦਾ। ਸਵੇਰੇ ਹੀ ਕਹਿੰਦੇ ਅਸੀਂ ਤਾਂ ਭੱਜ ਗਏ, ਸਾਡੀ ਸ਼ਰਧਾ ਪਹਿਲਾਂ ਹੀ ਸੀ, ਸਾਨੂੰ ਪਤਾ ਕਿ ਕੌਤਕ ਵਰਤ ਗਿਆ। ਜਾ ਕੇ ਸੰਤ ਬਾਬਾ ਪਰਮਜੀਤ ਸਿੰਘ ਜੀ ਮੌਜੂਦਾ ਮੁਖੀ ਅਰਦਾਸ ਕੀਤੀ, ਇਦਾਂ ਇਦਾਂ ਕੌਤਕ ਵਰਤਿਆ। ਕਹਿੰਦੇ ਉਹ ਡਾਕਟਰ ਜਿਹੜੇ ਕਹਿੰਦੇ ਸੀ ਨਾ ਇਹਦਾ ਇਲਾਜ ਨਹੀਂ, ਇਹ ਬਚ ਨਹੀਂ ਸਕਦਾ, ਕਹਿੰਦੇ ਦਿਨ 10 ਨਹੀਂ ਪਏ, ਉੱਠ ਕੇ ਮੰਜੀ ਤੋਂ ਖੜਾ ਹੋ ਗਿਆ। ਕਹਿੰਦੇ ਅੱਜ ਮੇਰੇ ਘਰ ਜਾ ਕੇ ਵੇਖੋ, ਚੰਗਾ ਭਲਾ।